ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਅੱਜ ਦੇ ਲਾਈਵ ਸੈਸ਼ਨ ਦੇ ਵਿੱਚ। ਸੋ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਆਪਣੀ ਅਗਲੀ ਕਲਾਸ, ਜੋ ਕਿ punjabi grammar ਦੀ ਕਲਾਸ ਹੈ ਜੀ। ਅੱਜ ਆਪਣਾ ਜਿਹੜਾ ਟੌਪਿਕ ਹੋਏਗਾ ਉਹ ਹੈ ਜੀ ਕਾਲ ਅਤੇ ਵਾਚ। ਸੋ ਇਹ ਵਾਲਾ ਟੌਪਿਕ ਅੱਜ ਆਪਾਂ ਡਿਸਕਸ ਕਰਾਂਗੇ। ਸੋ ਜਿਹੜੇ ਜਾਣੇ ਲਾਈਵ ਆ ਚੁੱਕੇ ਹਨ ਜੀ, ਉਹ ਕਲਾਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਸਾਰੇ ਜਣ ਆਪਣੇ ਨਾਲ ਜੁੜ ਸਕਣ। ਤੇ ਇੱਕ ਆਡੀਓ ਵੀਡੀਓ ਦੀ ਕਨਫਰਮੇਸ਼ਨ ਜ਼ਰੂਰ ਦੇਣਾ ਜੀ, ਤਾਂ ਜੋ ਆਪਾਂ ਜਿਹੜੀ ਅੱਜ ਦੀ ਕਲਾਸ ਹੈ ਉਹ ਸ਼ੁਰੂ ਕਰ ਸਕੀਏ।
ਜੀ। ਤਾਂ ਸ਼ੁਰੂ ਕਰਦੇ ਹਾਂ ਜੀ ਆਪਣੀ ਅੱਜ ਦੀ ਕਲਾਸ ਤੇ ਚੱਲਦੇ ਹਾਂ ਜੀ ਆਪਣੇ ਟੌਪਿਕ ਵੱਲ। ਸੋ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਜੀ ਕਾਲ ਤੋਂ ਕੀ ਭਾਵ ਹੈ, ਵੀ ਕਾਲ ਕਿਸ ਨੂੰ ਕਿਹਾ ਜਾਂਦਾ ਹੈ। ਸੋ ਕਾਲ ਦੀ ਪਰਿਭਾਸ਼ਾ ਵੀ ਕਾਲ ਦਾ ਸ਼ਾਬਦਿਕ ਅਰਥ ਹੁੰਦਾ ਹੈ ਸਮਾਂ। ਕਾਲ ਨੂੰ ਆਪਾਂ ਸ਼ਬਦਕ ਅਰਥਾਂ ਦੇ ਵਿੱਚ ਕਹਿੰਦੇ ਹਾਂ ਜੀ ਸਮਾਂ। ਤੇ ਵਿਆਕਰਣ ਵਿੱਚ ਕਾਲ ਤੋਂ ਭਾਵ ਹੈ ਉਸ ਸਮੇਂ ਤੋਂ ਹੁੰਦਾ ਹੈ ਜਿਸ ਵਿੱਚ ਕਿਰਿਆ ਦਾ ਕੰਮ ਹੁੰਦਾ ਹੈ, ਅਰਥਾਤ ਜਿਸ ਸਮੇਂ ਵਿੱਚ ਕਿਰਿਆ ਦਾ ਕੰਮ ਕੀਤਾ ਜਾਵੇ ਉਸ ਨੂੰ ਕਾਲ ਆਖਦੇ ਹਨ। ਭਾਵ ਕਿ ਜਿਸ ਸਮੇਂ ਦੇ ਵਿੱਚ ਅਸੀਂ ਕੋਈ ਕੰਮ ਕਰਦੇ ਹਾਂ ਜਾਂ ਕਿਰਿਆ ਦਾ ਕੰਮ ਹੁੰਦਾ ਹੈ ਉਸ ਨੂੰ ਅਸੀਂ ਕਾਲ ਕਹਿੰਦੇ ਹਾਂ। ਸੋ ਕਾਲ ਨੂੰ ਇੰਗਲਿਸ਼ ਦੇ ਵਿੱਚ ਹੈ ਜਿਹੜਾ ਉਹ ਟੈਂਸ ਕਿਹਾ ਜਾਂਦਾ ਹੈ ਜੀ, ਤੇ ਇਸ ਨੂੰ ਹੀ ਅਸੀਂ ਪੰਜਾਬੀ ਦੇ ਵਿੱਚ ਕਾਲ ਕਹਿੰਦੇ ਹਾਂ। ਸੋ ਕਾਲ ਭਾਵ ਸਮਾਂ, ਤੇ ਇਹਦਾ ਜਿਹੜਾ ਸ਼ਾਬਦਿਕ ਅਰਥ ਬਣਦਾ ਹੈ ਉਹ ਸਮਾਂ ਬਣਦਾ ਹੈ। ਤੇ ਵੈਸੇ ਇਹਦੀ ਜਿਹੜੀ ਪਰਿਭਾਸ਼ਾ ਹੈ ਉਹ ਆਪਾਂ ਇੱਦਾਂ ਲੈਂਦੇ ਹਾਂ ਕਿ ਜਿਹੜੀ ਕਿਰਿਆ ਦੇ ਕੰਮ ਨੂੰ, ਅਰਥਾਤ ਜਿਸ ਸਮੇਂ ਵਿੱਚ ਕਿਰਿਆ ਦਾ ਕੰਮ ਕੀਤਾ ਜਾਵੇ ਉਸ ਨੂੰ ਅਸੀਂ ਕਾਲ ਕਹਿੰਦੇ ਹਾਂ। ਅੱਗੇ ਚੱਲਦੇ ਹਾਂ ਜੀ। ਫੋਰ ਐਗਜ਼ਾਮਪਲ ਆਪਣੇ ਕੋਲੇ ਵਾਕ ਹਨ। ਇੱਕ ਮਿੰਟ ਵੇਟ ਕਰਨਾ ਜੀ।
ਹਾਂਜੀ, ਸੋ ਜਿਵੇਂ ਆਪਣੇ ਕੋਲੇ ਵਾਕ ਹੈ, ਬੱਚੇ ਗੀਤ ਗਾਉਂਦੇ ਹਨ, ਮੈਂ ਦਿੱਲੀ ਗਿਆ ਸੀ, ਹਰਦੀਪ ਬਾਜ਼ਾਰ ਜਾਵੇਗਾ। ਸੋ ਇਹਨਾਂ ਸੈਂਟੈਂਸਾਂ ਦੇ ਵਿੱਚ ਐਂਡ ਤੇ ਜਿਹੜੇ ਦਿੱਤੇ ਗਏ ਹੈ ਜੀ ਕਿਰਿਆ ਹੈ, ਨਾਲ ਹਨ, ਸੀ, ਜਾਵੇਗਾ ਜਿਹੜੇ ਸ਼ਬਦ ਲੱਗੇ ਹਨ, ਉਹਨਾਂ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਜਿਹੜਾ ਕੰਮ ਹੈ ਉਹ ਕਿਸ ਸਮੇਂ ਦੇ ਵਿੱਚ ਹੋ ਰਿਹਾ, ਵੀ ਚੱਲ ਰਹੇ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਜਾਂ ਫਿਰ ਜਿਹੜਾ ਸਮਾਂ ਬੀਤ ਗਿਆ ਉਸ ਦੇ ਵਿੱਚ ਹੋਇਆ। ਸੋ ਜਿੰਨਾ ਸ਼ਬਦਾਂ ਤੋਂ ਇਹ ਪਤਾ ਲੱਗਦਾ ਹੈ, ਉਹਨਾਂ ਨੂੰ ਅਸੀਂ ਕਹਿ ਦਿੰਦੇ ਹਾਂ ਜੀ ਕਾਲ। ਤਾਂ ਹੁਣ ਅੱਗੇ ਕੀ ਹੈ ਕਿ ਇਹਨਾਂ ਵਾਕਾਂ ਤੋਂ ਪਤਾ ਲੱਗਦਾ ਹੈ ਕਿ ਪਹਿਲੇ ਵਾਕ ਦੀ ਜਿਹੜੀ ਕਿਰਿਆ ਗਾਉਂਦੇ ਹਨ ਦਾ ਕੰਮ ਹੁਣ ਦੇ ਸਮੇਂ ਦੇ ਵਿੱਚ, ਅਰਥਾਤ ਵਰਤਮਾਨ ਕਾਲ ਦੇ ਵਿੱਚ ਚੱਲ ਰਿਹਾ ਹੈ। ਤੇ ਉਸ ਤੋਂ ਅੱਗੇ ਜਿਹੜਾ ਦੂਸਰਾ ਵਾਕ ਹੈ, ਕਿਰਿਆ ਗਿਆ ਸੀ, ਬੀਤ ਗਏ ਸਮੇਂ ਦੇ ਵਿੱਚ ਜਿਹੜੀ ਕਿਰਿਆ ਹੋਈ ਹੈ ਉਸ ਬਾਰੇ। ਤੇ ਜਿਹੜਾ ਤੀਜਾ ਵਾਕ ਹੈ ਉਹ ਕਿਰਿਆ ਜਾਵੇਗਾ, ਆਉਣ ਵਾਲੇ ਸਮੇਂ ਵਿੱਚ ਹੋਵੇਗੀ। ਇਸ ਤੋਂ ਹੀ ਕਾਲ ਦੇ ਮੁੱਖ ਭੇਦ ਬਾਰੇ ਜਾਣਕਾਰੀ ਮਿਲਦੀ ਹੈ ਕਿ ਜਿਹੜਾ ਕਾਲ ਹੈ ਉਹ ਤਿੰਨ ਤਰ੍ਹਾਂ ਦਾ ਹੁੰਦਾ ਹੈ। ਸੋ ਜਿਹੜਾ ਕਾਲ ਹੈ ਆਪਣੇ ਕੋਲੇ ਉਹ ਤਿੰਨ ਤਰ੍ਹਾਂ ਦਾ ਹੈ ਜੀ, ਕਿਹੜਾ ਕਿਹੜਾ? ਵਰਤਮਾਨ ਕਾਲ, ਭੂਤਕਾਲ ਤੇ ਭਵਿੱਖਤ ਕਾਲ। ਸੋ ਕਾਲ ਸਾਡੇ ਕੋਲੇ ਤਿੰਨ ਤਰ੍ਹਾਂ ਦਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਵਰਤਮਾਨ ਕਾਲ ਦੀ। ਸੋ ਵਰਤਮਾਨ ਕਾਲ ਉਸ ਨੂੰ ਕਹਿੰਦੇ ਹਨ ਜਿਸ ਕਿਰਿਆ ਦਾ ਕੰਮ ਚੱਲ ਰਹੇ ਸਮੇਂ ਵਿੱਚ ਹੋਣਾ ਪ੍ਰਗਟ ਹੋਵੇ, ਉਸ ਨੂੰ ਵਰਤਮਾਨ ਕਾਲ ਕਿਹਾ ਜਾਂਦਾ ਹੈ। ਫੋਰ ਐਗਜ਼ਾਮਪਲ, ਆਪਾਂ ਦੇਖ ਰਹੇ ਹਾਂ ਕਿ ਕੁੜੀ ਨਾਟਕ ਪੜ੍ਹਦੀ ਹੈ, ਹਰਵਿੰਦਰ ਮੈਚ ਵੇਖ ਰਿਹਾ ਹੈ, ਦੀਪਕ ਗਜ਼ਲ ਗਾਉਂਦਾ ਹੈ। ਭਾਵ ਕੀ ਹੈ, ਜਿਹੜੇ ਤਿੰਨੇ ਵਾਕ ਹੈ ਉਹ ਪ੍ਰੈਜ਼ੈਂਟ ਜਿਹੜਾ ਟੈਂਸ ਹੈ ਉਹਨੂੰ ਦਰਸਾ ਰਹੇ ਨੇ। ਭਾਵ ਕਿ ਵੀ ਚੱਲ ਰਹੇ ਸਮੇਂ ਬਾਰੇ ਦੱਸ ਰਿਹਾ ਵੀ ਕੁੜੀ ਨਾਟਕ ਪੜ੍ਹ ਰਹੀ ਹੈ, ਐਟ ਪ੍ਰੈਜ਼ੈਂਟ ਪੜ੍ਹ ਰਹੀ ਹੈ, ਹਨਾ। ਹਰਵਿੰਦਰ ਮੈਚ ਵੇਖ ਰਿਹਾ ਹੈ, ਵੀ ਲਾਈਵ ਜਿਹੜੀ ਚੀਜ਼ ਹੈ ਉਹ ਚੱਲ ਰਹੀ ਹੈ ਹਾਲੇ ਵੀ। ਦੀਪਕ ਗਜ਼ਲ ਗਾਉਂਦਾ ਹੈ, ਦੀਪਕ ਕੀ ਹੈ? ਗਜ਼ਲ ਗਾਉਂਦਾ ਹੈ। ਵੀ ਸਮੇਂ ਦੀ ਕੀ ਹੈ, ਪ੍ਰੈਜ਼ੈਂਟ ਟਾਈਮ, ਵਰਤਮਾਨ ਕਾਲ ਦੀ ਜਿਹੜੀ ਗੱਲ ਚੱਲ ਰਹੀ ਹੈ। ਸੋ ਜਿਹੜਾ ਕੰਮ ਚੱਲ ਰਹੇ ਸਮੇਂ ਦੇ ਵਿੱਚ ਹੋਵੇ ਉਸ ਨੂੰ ਅਸੀਂ ਵਰਤਮਾਨ ਕਾਲ ਕਹਿੰਦੇ ਹਾਂ। ਗੁੱਡ ਈਵਨਿੰਗ ਸ਼ਾਇਨਾ ਜੀ, ਗੁੱਡ ਈਵਨਿੰਗ। ਤਾਂ ਨੈਕਸਟ ਆਪਾਂ ਚੱਲਦੇ ਹਾਂ ਜੀ ਆਪਣੇ ਅਗਲੀ ਕਿਸਮ ਤੇ। ਨੈਕਸਟ ਦੂਸਰੇ ਨੰਬਰ ਤੇ ਆਪਣੇ ਕੋਲੇ ਆਉਂਦਾ ਹੈ ਜੀ ਭੂਤਕਾਲ। ਭੂਤਕਾਲ ਤੋਂ ਕੀ ਭਾਵ ਹੈ? ਜਿਸ ਕਿਰਿਆ ਤੋਂ ਇਹ ਪਤਾ ਲੱਗੇ ਕਿ ਕੰਮ ਬੀਤ ਚੁੱਕੇ ਸਮੇਂ ਦੇ ਵਿੱਚ ਹੋਇਆ ਹੈ, ਉਸ ਨੂੰ ਅਸੀਂ ਭੂਤਕਾਲ ਕਹਿੰਦੇ ਹਾਂ।
ਕਿ ਜਿਵੇਂ ਮੁੰਡੇ ਨੇ ਮੈਚ ਖੇਡਿਆ ਸੀ, ਧੋਬੀ ਨੇ ਕੱਪੜੇ ਧੋਤੇ ਸਨ, ਬਲਜੀਤ ਨੇ ਪਾਠ ਕੀਤਾ। ਸੋ ਇਹ ਜਿਹੜਾ ਕੰਮ ਹੈ, ਇਹ ਜਿਹੜੀ ਕਿਰਿਆ ਹੈ ਸੀ, ਸਨ, ਕੀਤਾ, ਇਹਨਾਂ ਕਿਰਿਆ ਸ਼ਬਦਾਂ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਜਿਹੜਾ ਕੰਮ ਹੈ ਉਹ ਪਹਿਲਾਂ ਵਾਲੇ ਸਮੇਂ ਦੇ ਵਿੱਚ ਹੋ ਚੁੱਕਿਆ ਹੈ, ਕਿ ਉਹ ਨਾ ਤਾਂ ਹੁਣ ਵਾਲੇ ਸਮੇਂ ਦੇ ਵਿੱਚ ਹੋ ਰਿਹਾ, ਨਾ ਆਉਣ ਵਾਲੇ ਸਮੇਂ ਦੇ ਵਿੱਚ ਹੋਏਗਾ। ਇਹ ਜਿਹੜਾ ਕੰਮ ਹੈ ਉਹ ਹੋ ਚੁੱਕਿਆ ਹੈ, ਬੀਤ ਚੁੱਕਿਆ, ਭਾਵ ਲੰਘ ਚੁੱਕਿਆ ਸਮਾਂ, ਗੁਜ਼ਰ ਚੁੱਕਿਆ ਸਮਾਂ ਜਿਹੜਾ ਹੁੰਦਾ ਹੈ, ਉਸ ਨੂੰ ਅਸੀਂ ਕੀ ਕਹਿੰਦੇ ਆ ਜੀ? ਭੂਤਕਾਲ। ਸੋ ਜਿਸ ਸਮੇਂ ਤੋਂ ਸਾਨੂੰ ਬੀਤ ਚੁੱਕੇ ਸਮੇਂ ਬਾਰੇ ਜਾਣਕਾਰੀ ਮਿਲਦੀ ਹੈ, ਉਸ ਨੂੰ ਭੂਤਕਾਲ ਕਿਹਾ ਜਾਂਦਾ ਹੈ। ਸੋ ਹੁਣ ਇਹਦੇ ਵਿੱਚ ਪਹਿਚਾਣ ਚਿੰਨ੍ਹ ਕੀ ਹੈ ਜੀ? ਮੁੰਡਿਆਂ ਨੇ ਮੈਚ ਖੇਡਿਆ ਸੀ, ਧੋਬੀ ਨੇ ਕੱਪੜੇ ਧੋਤੇ ਸਨ, ਬਲਜੀਤ ਨੇ ਪਾਠ ਕੀਤਾ। ਸੋ ਸੀ, ਸਨ, ਕੀਤਾ ਜਿਹੜੇ ਸ਼ਬਦ ਆ ਉਹ ਭੂਤਕਾਲ ਦੀ ਐਗਜ਼ਾਮਪਲ ਹਨ, ਜਾਂ ਭਾਵ ਕਿ ਸ਼ਬਦ ਹਨ ਜਿਨ੍ਹਾਂ ਤੋਂ ਅਸੀਂ ਪਹਿਚਾਣ ਸਕਦੇ ਹਾਂ ਕਿ ਕਿਹਦੇ ਵਿੱਚ ਕਿਹੜੀ ਕਿਰਿਆ ਬਣਦੀ ਹੈ। ਅੱਗੇ ਚੱਲਦੇ ਹਾਂ ਜੀ ਤੀਸਰੀ ਕਿਸਮ ਵੱਲ। ਤੀਸਰਾ ਆਪਣਾ ਹੈ ਜੀ ਭਵਿੱਖਤ ਕਾਲ। ਸੋ ਭਵਿੱਖਤ ਕਾਲ ਕਿਸ ਨੂੰ ਕਹਿੰਦੇ ਹਨ? ਵੀ ਜਿਸ ਕਾਲ ਤੋਂ ਪਤਾ ਲੱਗੇ ਕਿ ਕੰਮ ਆਉਣ ਵਾਲੇ ਸਮੇਂ ਵਿੱਚ ਹੋਣਾ ਹੈ ਤਾਂ ਉਸ ਨੂੰ ਭਵਿੱਖਤ ਕਾਲ ਕਿਰਿਆ ਕਿਹਾ ਜਾਂਦਾ ਹੈ, ਕਾਲ ਦੀ ਕਿਰਿਆ ਕਿਹਾ ਜਾਂਦਾ, ਭਵਿੱਖਤ ਕਾਲ ਦੀ ਕਿਰਿਆ ਕਿਹਾ ਜਾਂਦਾ ਹੈ। ਫੋਰ ਐਗਜ਼ਾਮਪਲ ਆਪਣੇ ਕੋਲੇ ਸੈਂਟੈਂਸ ਹਨ, ਸਰਬਜੀਤ ਲੁਧਿਆਣੇ ਜਾਵੇਗਾ, ਸੁਖਵਿੰਦਰ ਪਰਸੋਂ ਆਵੇਗੀ, ਗੋਪਾਲ ਅਤੇ ਰਮਨ ਸ਼ਹਿਰ ਜਾਣਗੇ। ਸੋ ਇਹ ਜਿਹੜੇ ਵਾਕ ਹੈ ਇਹਨਾਂ ਤੋਂ ਪਤਾ ਲੱਗ ਗਿਆ ਵੀ ਜਿਹੜਾ ਕੰਮ ਹੈ ਆਉਣ ਵਾਲੇ ਟਾਈਮ ਦੇ ਵਿੱਚ ਹੋਏਗਾ, ਕੱਲ੍ਹ ਪਰਸੋਂ ਜਦੋਂ ਵੀ ਜਿਹੜਾ ਕਿਰਿਆ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋਏਗੀ, ਫਿਊਚਰ ਦੇ ਵਿੱਚ ਹੋਊ। ਕੁਛ ਨਹੀਂ, ਸਿਰਫ ਡਿਸਾਈਡ ਕੀਤਾ ਗਿਆ ਵੀ ਭਈ ਜਾਣਾ, ਪਰ ਕਿਰਿਆ ਹਜੇ ਪ੍ਰੋਪਰ ਤਰੀਕੇ ਦੇ ਨਾਲ ਹੋਈ ਨਹੀਂ। ਇਸ ਦਾ ਕਿੱਥੋਂ ਪਤਾ ਲੱਗਦਾ ਹੈ ਜੀ? ਜਿਹੜੇ ਵਾਕਾਂ ਦੇ ਪਿੱਛੇ ਜਿਹੜੇ ਸੈਂਟੈਂਸ ਲੱਗੇ ਹੁੰਦੇ ਆ ਜਾਂ ਜਿਹੜੇ ਵਰਡ ਲੱਗੇ ਹੁੰਦੇ ਆ, ਉਹਨਾਂ ਤੋਂ ਪਤਾ ਲੱਗਦਾ ਵੀ ਜਿਹੜੇ ਵਾਕ ਹੈ ਉਹ ਕਿਸ ਕਿਸਮ ਦੇ ਹਨ। ਸੋ ਇਹ ਆਪਣੇ ਕੋਲੇ ਤਿੰਨ ਕਿਸਮਾਂ ਕਾਲ ਦੀਆਂ, ਭੂਤਕਾਲ, ਵਰਤਮਾਨ ਕਾਲ, ਭਵਿੱਖਤ ਕਾਲ। ਠੀਕ ਹੈ ਜੀ। ਤੇ ਇਹਦੀਆਂ ਜਿਹੜੀਆਂ ਅਗਲੀਆਂ ਟਾਈਪਸ ਹੁੰਦੀਆਂ ਨੇ ਉਹ ਆਪਾਂ ਫੇਰ ਅਗਲੀ ਕਿਸੇ ਕਲਾਸ ਦੇ ਵਿੱਚ ਡਿਸਕਸ ਕਰਾਂਗੇ। ਤਾਂ ਅਸੀਂ ਜਦੋਂ ਪਹਿਚਾਨਣਾ ਹੈ ਵਰਤਮਾਨ ਕਾਲ ਦੇ ਵਿੱਚ ਹੈ, ਹਾਂ ਜਿਹੜੇ ਸ਼ਬਦ ਲੱਗੇ ਹੁੰਦੇ ਆ ਉਹਨਾਂ ਨੂੰ ਅਸੀਂ ਕੀ ਕਹਿੰਦੇ ਆ? ਵਰਤਮਾਨ ਕਾਲ ਦੇ। ਭੂਤਕਾਲ ਦਾ ਪਤਾ ਲੱਗ ਗਿਆ ਜਦੋਂ ਵਾਕਾਂ ਦੇ ਪਿੱਛੇ ਲੱਗਿਆ ਹੋਵੇ ਸੀ, ਸਨ, ਕੀਤਾ, ਗਿਆ, ਇੱਦਾਂ ਦੇ ਸ਼ਬਦ ਲੱਗੇ ਹੋਣ। ਤੇ ਭਵਿੱਖਤ ਕਾਲ ਦੇ ਵਿੱਚ ਕੀ ਹੋਏਗਾ? ਗਾ, ਗੇ, ਗੀ, ਠੀਕ ਹੈ, ਇੱਦਾਂ ਦੇ ਜਿਹੜੇ ਸ਼ਬਦ ਲੱਗੇ ਹੁੰਦੇ ਆ ਉਹਨਾਂ ਤੋਂ ਪਹਿਚਾਣ ਹੁੰਦੀ ਹੈ ਕਿ ਇਹ ਭਵਿੱਖਤ ਕਾਲ ਦਾ ਜਿਹੜਾ ਸੈਂਟੈਂਸ ਹੈ। ਸੋ ਇਹ ਆਪਣੇ ਕੋਲੇ ਭਵਿੱਖ ਕਾਲ ਤੇ ਜਿਹਦੀਆਂ ਤਿੰਨ ਕਿਸਮਾਂ ਆਪਣੇ ਕੋਲੇ ਹਨ, ਵਰਤਮਾਨ ਕਾਲ, ਭੂਤਕਾਲ ਤੇ ਭਵਿੱਖਤ ਕਾਲ। ਠੀਕ ਹੈ ਜੀ, ਕਾਲ ਕਲੀਅਰ ਹੈ। ਤਾਂ ਹੁਣ ਆਪਾਂ ਅਗਲੇ ਟੌਪਿਕ ਤੇ ਚੱਲੀਏ। ਅੱਜ ਦੀ ਜਿਹੜੀ ਆਪਣੀ ਕਲਾਸ ਹੈ ਉਹ ਛੋਟੀ ਹੈ, ਦੋ ਟੌਪਿਕ ਹੀ ਆਪਾਂ ਕਰਨੇ ਹਨ।
ਜੀ। ਤਾਂ ਨੈਕਸਟ ਚੱਲਦੇ ਹਾਂ ਆਪਾਂ ਆਪਣੇ ਅਗਲੇ ਟੌਪਿਕ ਤੇ। ਅਗਲਾ ਆਪਣਾ ਵਿਸ਼ਾ ਹੈ ਜੀ ਵਾਚ। ਜਿਵੇਂ ਆਪਾਂ ਕਾਲ ਕੀਤਾ ਹੈ, ਉਸੇ ਤਰ੍ਹਾਂ ਆਪਣੇ ਕੋਲੇ ਵਾਚ ਹੁੰਦਾ ਹੈ ਵੀ ਵਾਚ ਕਿਸ ਨੂੰ ਕਿਹਾ ਜਾਂਦਾ ਹੈ। ਕਿਰਿਆ ਦੇ ਜਿਸ ਰੂਪ ਤੋਂ ਇਹ ਜਾਣਕਾਰੀ ਮਿਲੇ ਕਿ ਕੀਤੇ ਗਏ ਜਾਂ ਹੋ ਰਹੇ ਕੰਮ ਦਾ ਵਿਸ਼ਾ ਕਰਤਾ ਹੈ ਜਾਂ ਕਰਮ, ਅਰਥਾਤ ਵਾਕ ਵਿੱਚ ਕਰਤਾ ਜਾਂ ਕਰਮ ਵਿੱਚੋਂ ਕਿਹੜਾ ਪ੍ਰਧਾਨ ਹੈ, ਉਸ ਬਾਰੇ ਜਾਣਕਾਰੀ ਮਿਲਦੀ ਹੈ, ਤਾਂ ਉਸ ਨੂੰ ਅਸੀਂ ਵਾਚ ਕਹਿੰਦੇ ਹਾਂ। ਉਹ ਕਹਿੰਦੇ ਆ ਵੀ ਕਾਲ ਹੈ ਜਿਹੜਾ, ਉਹਦੇ ਤੋਂ ਆਪਾਂ ਨੂੰ ਕਿਰਿਆ ਦੇ ਸਮੇਂ ਦਾ ਪਤਾ ਲੱਗਦਾ ਵੀ ਕਿਰਿਆ ਜਿਹੜੀ ਕਿਹੜੇ ਸਮੇਂ ਦੇ ਵਿੱਚ ਹੋ ਰਹੀ ਹੈ। ਹੁਣ ਜਿਹੜੀ ਕਿਰਿਆ ਹੋ ਰਹੀ ਹੈ ਉਹਦੇ ਵਿੱਚ ਪ੍ਰਧਾਨ ਕਿਸ ਚੀਜ਼ ਦੀ ਹੈ, ਪ੍ਰਧਾਨਗੀ ਕਿਸ ਚੀਜ਼ ਦੀ ਹੈ, ਜਾਂ ਕਹਿ ਲਓ ਮੁੱਖ ਉਹਦੇ ਵਿੱਚ ਕੌਣ ਹੈ, ਕਰਤਾ ਹੈ ਜਾਂ ਕਰਮ ਹੈ। ਸੋ ਇਹਨਾਂ ਚੀਜ਼ਾਂ ਦੀ ਜਿਹੜੀ ਜਾਣਕਾਰੀ ਮਿਲਦੀ ਹੈ ਉਹਨਾਂ ਨੂੰ ਅਸੀਂ ਵਾਚ ਕਹਿ ਦਿੰਦੇ ਹਾਂ। ਠੀਕ ਹੈ ਜੀ। ਵੀ ਕਿਰਿਆ ਦੇ ਜਿਸ ਰੂਪ ਤੋਂ ਜਾਣਕਾਰੀ ਮਿਲੇ ਕਿ ਕਿਰਿਆ ਜਿਹੜੀ ਹੋਈ ਹੈ ਜਾਂ ਵਾਕ ਦੇ ਵਿੱਚ ਜਿਹੜਾ ਕੰਮ ਹੋਇਆ ਹੈ ਉਸ ਦਾ ਵਿਸ਼ਾ ਕਰਤਾ ਹੈ ਜਾਂ ਕਰਮ ਹੈ। ਭਾਵ ਕਿ ਵਾਕ ਦੇ ਵਿੱਚ ਕਿਸ ਦੀ ਪ੍ਰਧਾਨਤਾ ਹੈ, ਕਰਮ ਦੀ ਹੈ ਪ੍ਰਧਾਨਤਾ ਜਾਂ ਕਰਤਾ ਦੀ ਪ੍ਰਧਾਨਤਾ ਹੈ, ਉਸ ਦੇ ਅਕੋਰਡਿੰਗਲੀ ਜਿਹੜਾ ਵਾਚ ਹੈ ਉਹ ਡਿਸਾਈਡ ਹੋਏਗਾ। ਸੋ ਜਿਹੜੇ ਵਾਚ ਹੈ ਉਸ ਤਰ੍ਹਾਂ ਮੰਨੇ ਜਾਂਦੇ ਆ। ਤਾਂ ਅੱਗੇ ਦੇਖਦੇ ਹਾਂ ਜੀ। ਹੁਣ ਆਪਣੇ ਕੋਲੇ ਸੈਂਟੈਂਸ ਹਨ, ਤਰਖਾਨ ਨੇ ਮੇਜ਼ ਬਣਾਇਆ ਹੈ, ਕੁੜੀਆਂ ਨੇ ਗਿੱਧਾ ਪਾਇਆ, ਕਿਸਾਨ ਹਲ ਚਲਾਉਂਦਾ ਹੈ। ਸੋ ਇਹਨਾਂ ਵਾਕਾਂ ਵਿੱਚ ਜਿਹੜੇ ਮੋਟੇ ਸ਼ਬਦ ਹੈ ਉਹ ਕਰਤਾ ਪ੍ਰਧਾਨ ਹਨ, ਵੀ ਵਾਕ ਦੇ ਵਿੱਚ ਕਰਤਾ ਦੁਆਰਾ ਕੰਮ ਕੀਤਾ ਜਾ ਰਿਹਾ। ਤਰਖਾਨ ਨੇ ਮੇਜ਼ ਬਣਾਇਆ, ਕੁੜੀਆਂ ਨੇ ਗਿੱਧਾ ਪਾਇਆ, ਕਿਸਾਨ ਹਲ ਚਲਾਉਂਦਾ ਹੈ। ਸੋ ਜਿਹੜਾ ਵਾਕ ਹੈ ਉਹ ਕਿਹਦੇ ਤੇ ਡਿਪੈਂਡ ਕਰ ਰਿਹਾ ਹੈ ਜੀ? ਕਰਤਾ ਦੇ ਉੱਪਰ। ਸੋ ਇਹਨਾਂ ਵਾਕਾਂ ਦੇ ਵਿੱਚ ਕਰਤਾ ਪ੍ਰਧਾਨ ਹੈ। ਤਾਂ ਨੈਕਸਟ ਦੇਖਦੇ ਹਾਂ। ਨੈਕਸਟ ਆਪਣੇ ਕੋਲੇ ਆ ਗਿਆ, ਮੇਜ਼ ਤਰਖਾਣ ਦੁਆਰਾ ਬਣਾਇਆ ਗਿਆ, ਗਿੱਧਾ ਕੁੜੀਆਂ ਦੁਆਰਾ ਪਾਇਆ ਗਿਆ, ਹਲ ਕਿਸਾਨ ਦੁਆਰਾ ਚਲਾਇਆ ਗਿਆ। ਸੋ ਇਹਨਾਂ ਵਾਕਾਂ ਦੇ ਵਿੱਚ ਜਿਹੜੇ ਰੰਗੀਨ ਸ਼ਬਦ ਹੈ ਉਹ ਕਰਮ ਪ੍ਰਧਾਨ ਹਨ। ਸੋ ਵਾਕ ਦੇ ਵਿੱਚ ਚਾਹੇ ਕਰਤਾ ਪ੍ਰਧਾਨ ਹੈ ਚਾਹੇ ਕਰਮ ਪ੍ਰਧਾਨ ਹੈ, ਸੋ ਉਹ ਚੀਜ਼ ਜਿਹੜੀ ਹੁੰਦੀ ਆ ਉਹ ਵਾਚ ਦੇ ਅੰਤਰਗਤ ਆਉਂਦੀ ਹੈ। ਸੋ ਇਸ ਕਰਕੇ ਜਿਹੜਾ ਵਾਚ ਆਪਣਾ ਟੌਪਿਕ ਹੈ ਇਹ ਕਹਿ ਲਓ ਜ਼ਿਆਦਾ ਇੰਪੋਰਟੈਂਟ ਬਣ ਜਾਂਦਾ ਕਿ ਜਦੋਂ ਅਸੀਂ ਵਾਕ ਦੱਸਣੇ ਹੋਣ ਕਿ ਇਹ ਕਿਸ ਦੇ ਅਕੋਰਡਿੰਗਲੀ ਚੱਲ ਰਿਹਾ ਹੈ। ਤਾਂ ਅੱਗੇ ਆਪਾਂ ਵੇਖਦੇ ਹਾਂ ਵੀ ਜਿਹੜੇ ਵਾਚ ਆ ਉਹ ਕਿੰਨੀ ਤਰ੍ਹਾਂ ਦੇ ਹੁੰਦੇ ਆ। ਤਾਂ ਉਹ ਕਹਿੰਦੇ ਵੀ ਵਾਚ ਦੀਆਂ ਦੋ ਕਿਸਮਾਂ ਹੁੰਦੀਆਂ ਨੇ। ਵਾਚ ਦੀਆਂ ਕਿਸਮਾਂ ਦੋ ਹੁੰਦੀਆਂ ਨੇ, ਕਿਹੜੀਆਂ ਕਿਹੜੀਆਂ?
ਇੱਕ ਤਾਂ ਹੋ ਗਿਆ ਜੀ ਕਰਤਰੀ ਵਾਚ ਤੇ ਦੂਸਰਾ ਹੋ ਗਿਆ ਕਰਮਣੀ ਵਾਚ। ਭਾਵ ਕਿ ਜਿਹੜਾ ਕਰਤਾ ਦੇ ਕਿਰਿਆ ਦੇ ਜਿਸ ਰੂਪ ਤੋਂ ਇਹ ਜਾਣਕਾਰੀ ਮਿਲੇ ਕਿ ਵਾਕ ਵਿੱਚ ਕਰਤਾ ਪ੍ਰਧਾਨ ਹੈ, ਉਸ ਨੂੰ ਅਸੀਂ ਕਰਤਰੀ ਵਾਚ ਕਹਿੰਦੇ ਹਾਂ। ਜਿਵੇਂ ਐਗਜ਼ਾਮਪਲ ਆਪਣੇ ਕੋਲੇ ਹੈ, ਮਾਲੀ ਨੇ ਬੂਟੇ ਲਾਏ, ਮੁੰਡੇ ਫੁੱਟਬਾਲ ਖੇਡਦੇ ਹਨ, ਇਮਾਨਦਾਰ ਵਿਅਕਤੀ ਨੂੰ ਇਨਾਮ ਦਿਓ। ਸੋ ਇਹਨਾਂ ਦੇ ਵਿੱਚੋਂ ਆਪਾਂ ਨੂੰ ਪਤਾ ਲੱਗਦਾ ਹੈ ਕਿ ਜਿਹੜੇ ਕਹਿ ਲਓ ਵਾਕ ਹੈ ਉਹ ਕਰਤਾ ਪ੍ਰਧਾਨ ਹਨ। ਜਿੰਨਾ ਵਾਕਾਂ ਦੇ ਵਿੱਚ ਕਰਤਾ ਪ੍ਰਧਾਨ ਹੁੰਦਾ ਹੈ ਉਹਨਾਂ ਨੂੰ ਅਸੀਂ ਕਿਹੜੇ ਵਾਕ ਕਹਿੰਦੇ ਆ ਜੀ? ਕਰਤਰੀ ਵਾਚ। ਕਰਤਰੀ ਵਾਚ ਦੇ ਵਿੱਚ ਆਉਂਦਾ ਜੀ ਉਹ। ਹਾਂਜੀ, ਤਾਂ ਅੱਗੇ ਦੇਖਦੇ ਹਾਂ। ਸੋ ਇਹ ਜਿਹੜੇ ਵਾਕ ਹੈ ਜੀ ਉਹ ਕਰਤਾ ਪ੍ਰਧਾਨ ਹਨ, ਤਾਂ ਇਹ ਕਰਤਰੀ ਵਾਚ ਆਉਣਗੇ। ਜਿਨ੍ਹਾਂ ਦੇ ਵਿੱਚ ਵਾਕ ਵਿੱਚ ਕਰਤਾ ਪ੍ਰਧਾਨ ਮਿਲੇ ਉਹਨਾਂ ਨੂੰ ਆਪਾਂ ਕਰਤਰੀ ਵਾਚ ਕਹਿੰਦੇ ਹਾਂ। ਤਾਂ ਇਹਨਾਂ ਤਿੰਨਾਂ ਵਾਚਾਂ ਦੇ ਵਿੱਚ ਪਹਿਲੇ ਵਾਕ ਦੇ ਵਿੱਚ ਮਾਲੀ ਨੇ ਬੂਟਾ ਲਾਇਆ, ਮਾਲੀ ਪ੍ਰਧਾਨ ਹੈ ਤਾਂ ਕਰਤਾ ਹੋ ਗਿਆ। ਮੁੰਡੇ ਫੁੱਟਬਾਲ ਖੇਡਦੇ ਹਨ, ਮੁੰਡੇ, ਇਮਾਨਦਾਰ ਵਿਅਕਤੀ ਨੂੰ ਇਨਾਮ ਮਿਲਿਆ, ਇਹਦੇ ਵਿੱਚ ਇਮਾਨਦਾਰ। ਸੋ ਤਿੰਨਾਂ ਦੇ ਵਿੱਚ ਮਾਲੀ, ਮੁੰਡੇ ਤੇ ਇਮਾਨਦਾਰ ਕਰਤਾ ਹਨ ਤੇ ਇਸ ਕਰਕੇ ਇਹ ਕਰਤਰੀ ਵਾਚ ਹਨ। ਤਾਂ ਨੈਕਸਟ ਆਪਾਂ ਦੇਖਦੇ ਹਾਂ ਜੀ ਅੱਗੇ ਦੂਸਰੀ ਕਿਸਮ ਇਹਦੀ ਕਰਮਣੀ ਵਾਚ। ਹਾਂਜੀ, ਸੋ ਕਰਮਣੀ ਵਾਚ ਕਿਸ ਨੂੰ ਕਿਹਾ ਜਾਂਦਾ ਹੈ? ਕਿਰਿਆ ਦੇ ਜਿਸ ਰੂਪ ਤੋਂ ਇਹ ਜਾਣਕਾਰੀ ਮਿਲੀ ਕਿ ਵਾਕ ਵਿੱਚ ਕਰਮ ਪ੍ਰਧਾਨ ਹੈ ਉਸ ਨੂੰ ਕਰਮਣੀ ਵਾਚ ਕਿਹਾ ਜਾਂਦਾ ਹੈ। ਜਿਵੇਂ ਬੂਟੇ ਮਾਲੀ ਦੁਆਰਾ ਲਾਏ ਗਏ, ਫੁੱਟਬਾਲ ਮੁੰਡਿਆਂ ਦੁਆਰਾ ਖੇਡਿਆ ਗਿਆ ਤੇ ਇਨਾਮ ਇਮਾਨਦਾਰ ਵਿਅਕਤੀ ਨੂੰ ਦਿੱਤਾ ਜਾਵੇ। ਸੋ ਇਹਦੇ ਵਿੱਚ ਕੀ ਹੈ, ਜਿਹੜਾ ਕਰਮ ਹੈ ਉਹ ਅੱਗੇ ਆ ਗਿਆ ਵਾਕ ਦੇ, ਕਿ ਮਾਲੀ ਨੇ ਬੂਟੇ ਲਗਾਏ ਦੀ ਜਗ੍ਹਾ ਤੇ ਆਪਾਂ ਵਾਕ ਬਣਾਇਆ ਬੂਟੇ ਮਾਲੀ ਦੁਆਰਾ ਲਗਾਏ ਗਏ, ਤੇ ਦੂਸਰੇ ਦੇ ਵਿੱਚ ਆਪਾਂ ਬਣਾਇਆ ਫੁੱਟਬਾਲ ਮੁੰਡਿਆਂ ਦੁਆਰਾ ਖੇਡਿਆ ਗਿਆ, ਇਨਾਮ ਇਮਾਨਦਾਰ ਵਿਅਕਤੀ ਨੂੰ ਦਿੱਤਾ ਜਾਵੇ। ਸੋ ਇਹਨਾਂ ਵਾਕਾਂ ਦੇ ਵਿੱਚ ਕੀ ਹੈ ਕਿ ਅਸੀਂ ਕਰਮ ਨੂੰ ਕਰਤਾ ਦੀ ਜਗ੍ਹਾ ਤੇ ਰੱਖ ਲਿਆ ਤੇ ਕਰਤਾ ਨੂੰ ਕਰਮ ਦੀ ਜਗ੍ਹਾ ਦੇ ਵਿੱਚ ਭੇਜਤਾ। ਸੋ ਜਿੰਨਾ ਵਾਕਾਂ ਦੇ ਵਿੱਚ ਕਰਮ ਵਾਕ ਦੇ ਵਿੱਚ ਪਹਿਲਾਂ ਆਉਂਦਾ ਹੈ ਤਾਂ ਉਹ ਕਰਮਣੀ ਵਾਚ ਹੁੰਦੇ ਹੈ, ਤੇ ਜਿੰਨਾ ਵਾਕਾਂ ਦੇ ਵਿੱਚ ਕਰਤਾ ਪਹਿਲਾਂ ਆਉਂਦਾ ਹੈ ਉਹ ਕਰਤਰੀ ਵਾਚ ਹੁੰਦੇ ਹਨ। ਸੋ ਇਹ ਹੈ ਜੀ ਆਪਣਾ ਅੱਜ ਦਾ ਜਿਹੜਾ ਟੌਪਿਕ ਸੀ ਉਹ ਵਾਚ ਕਾਲ ਦਾ ਤੇ ਵਾਚ ਦਾ। ਸੋ ਨਿੱਕਾ ਜਿਹਾ ਟੌਪਿਕ ਸੀ ਜੀ। ਪਰਮ ਜੀ ਸਤਿ ਸ਼੍ਰੀ ਅਕਾਲ।
ਠੀਕ ਹੈ ਜੀ। ਜੇ ਇਹਨਾਂ ਦੇ ਵਿੱਚ ਕਿਸੇ ਨੂੰ ਕੋਈ ਡਾਊਟ ਹੈ ਤਾਂ ਉਹ ਪੁੱਛ ਸਕਦਾ ਹੈ ਜੀ, ਨਹੀਂ ਤਾਂ ਫਿਰ ਅੱਜ ਦੀ ਕਲਾਸ ਜਿਹੜੀ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਤਾਂ ਫਿਰ ਅੱਗੇ ਮਿਲਦੇ ਹਾਂ ਆਪਣੀ ਮਾਸਟਰ ਕੈਡਰ ਵਾਲੀ ਕਲਾਸ ਦੇ ਵਿੱਚ, ਜਿਹੜੀ ਆਪਾਂ ਲਗਾਵਾਂਗੇ ਜੀ 7:30 ਵਜੇ। ਕਿਹੜੇ ਕਹਿ ਰਹੇ ਹੋ ਵਾਹਿਗੁਰੂ ਜੀ? ਤਿੰਨ ਤਰ੍ਹਾਂ ਦੇ? ਮੇਨਲੀ ਦੋ ਤਰ੍ਹਾਂ ਦੇ ਹੁੰਦੇ ਆ ਜੀ, ਕਰਤਰੀ ਵਾਚ ਤੇ ਕਰਮਣੀ ਵਾਚ ਜੀ। ਤਾਂ ਜਿਹੜੇ ਆਪਣੇ ਕਹਿ ਲਓ ਕਾਲ ਹੈ ਨਾ, ਉਹਦੀਆਂ ਅਗਲੀਆਂ ਜਿਹੜੀਆਂ ਹੁੰਦੀਆਂ ਨੇ ਚਾਲੂ ਵਰਤਮਾਨ ਕਾਲ, ਚਾਲੂ ਭਵਿੱਖਤ ਕਾਲ, ਤੇ ਉਹ ਜਿਹੜੀਆਂ ਉਹ ਆਪਾਂ ਅਲੱਗ ਕਲਾਸ ਲਗਾਵਾਂਗੇ, ਜਿਹਦੇ ਵਿੱਚ ਕੀ ਹੈ ਐਗਜ਼ਾਮਪਲਸ ਦੇ ਨਾਲ ਆਪਾਂ ਨੂੰ ਚੰਗੀ ਤਰ੍ਹਾਂ ਕਲੀਅਰ ਹੋ ਜੇ। ਉਹ ਥੋੜ੍ਹੀ ਜਿਹੀ ਆਪਣੀ ਕਲਾਸ ਹੈ ਉਹ ਹਜੇ ਬਣੀ ਨਹੀਂ ਸੀ, ਇਸ ਕਰਕੇ ਫਿਰ ਅੱਜ ਆਪਾਂ ਇੰਨਾ ਕੁ ਟੋਪਿਕ ਹੈ ਜਿਹੜਾ ਉਹ ਕਰ ਲਿਆ ਕਾਲ ਦਾ ਤੇ ਵਾਚ ਦਾ। ਸੋ ਕਾਲ ਦੀਆਂ ਜਿਹੜੀਆਂ ਟਾਈਪਸ ਹੈ ਹਨਾ, ਹਰ ਇੱਕ ਦੀਆਂ ਚਾਰ ਚਾਰ ਕਿਸਮਾਂ ਨੇ, ਭੂਤਕਾਲ, ਵਰਤਮਾਨ ਕਾਲ, ਭਵਿੱਖਤ ਕਾਲ, ਤੇ ਵਰਤਮਾਨ ਦੀਆਂ 5-6 ਬਣ ਜਾਂਦੀਆਂ ਨੇ। ਉਹ ਆਪਾਂ ਇਕੱਲੀ ਇਕੱਲੀ ਚੀਜ਼ ਹੈ ਜਿਹੜੀ ਉਹ ਅਲੱਗ ਡਿਸਕਸ ਕਰਾਂਗੇ ਜੀ ਇੱਕ ਆਪਣੀ ਅਲੱਗ ਕਲਾਸ ਦੇ ਵਿੱਚ। ਹਾਂਜੀ ਪਰਮ ਜੀ, ਇਹ ਗ੍ਰਾਮਰ ਵਾਲੀ ਕਲਾਸ ਡੇਲੀ ਲੱਗਦੀ ਹੈ ਜੀ, ਆਪਾਂ ਨੂੰ ਹੋ ਗਿਆ ਮਹੀਨਾ ਲਾਉਂਦਿਆਂ ਨੂੰ। ਤੁਸੀਂ ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਸਟਾਰਟਿੰਗ ਤੋਂ ਸਟਾਰਟ ਕੀਤਾ ਸੀ ਜੀ ਆਪਾਂ ਭਾਸ਼ਾ ਤੋਂ, ਸੋ ਡੇਲੀ ਲੱਗਦੀ ਹੈ ਜੀ ਆਪਣੀ ਕਲਾਸ। ਤਾਂ ਜੇ ਕੋਈ ਵਿਆਕਰਣ ਦਾ ਟੌਪਿਕ ਰਹਿ ਗਿਆ ਹੋਵੇ ਜਾਂ ਤੁਹਾਡੇ ਧਿਆਨ 'ਚ ਹੋਵੇ ਤਾਂ ਤੁਸੀਂ ਵੀ ਦੱਸ ਸਕਦੇ ਹੋ ਜੀ ਮੈਸੇਜ ਕਰਕੇ, ਤਾਂ ਫਿਰ ਆਪਾਂ ਉਹ ਵਾਲਾ ਟੌਪਿਕ ਵੀ ਕਰਵਾ ਦੇਵਾਂਗੇ। ਹਾਂਜੀ ਜੀ, ਚੈਨਲ 'ਤੇ ਜਦੋਂ ਜਾਓਗੇ ਹੈ ਨਾ, ਸਬਸਕ੍ਰਾਈਬ ਜੇ ਕੀਤਾ ਹੋਇਆ ਤਾਂ ਨੋਟੀਫਿਕੇਸ਼ਨ ਆ ਜਾਂਦਾ ਜਦੋਂ ਆਪਾਂ ਉਹਦੇ ਵਿੱਚ ਕਲਾਸ ਐਡ ਕਰਦੇ ਹਾਂ, ਤੇ ਨਹੀਂ ਤਾਂ ਜਦੋਂ ਚੈਨਲ ਨੂੰ ਓਪਨ ਕਰਕੇ ਦੇਖਦੇ ਹੋ ਤਾਂ ਸਭ ਤੋਂ ਪਹਿਲਾਂ ਵੀਡੀਓ ਦਾ ਕਾਲਮ ਆਉਂਦਾ, ਫਿਰ ਸ਼ਾਰਟ ਦਾ ਹੈ, ਫਿਰ ਲਾਈਵ ਦਾ, ਤੇ ਉਸ ਤੋਂ ਬਾਅਦ ਪਲੇਲਿਸਟ ਦਾ ਕਾਲਮ ਆਉਂਦਾ। ਤਾਂ ਤੁਸੀਂ ਧਿਆਨ ਨਾਲ ਚੈੱਕ ਕਰਿਓ, ਜਾਂ ਤੁਸੀਂ ਇੱਦਾਂ ਕਰ ਸਕਦੇ ਹੋ ਜੀ, ਆਪਣੀ ਇਹਦੇ 'ਚ ਆਪਾਂ ਐਡ ਕਰ ਦਿਆਂਗੇ ਜੀ ਆਪਣੇ ਟੈਲੀਗ੍ਰਾਮ ਚੈਨਲ ਦਾ ਗਰੁੱਪ, ਤਾਂ ਤੁਸੀਂ ਉੱਥੇ ਜਾ ਕੇ ਵੀ ਦੇਖ ਸਕਦੇ ਹੋ, ਉੱਥੇ ਵੀ ਸ਼ੇਅਰ ਕੀਤੀਆਂ ਹੋਈਆਂ ਜੀ ਆਪਣੀਆਂ ਪਲੇਲਿਸਟਾਂ।
ਨਹੀਂ ਜੀ, ਕੋਈ ਵੀ ਕਲਾਸ ਪ੍ਰਾਈਵੇਟ ਨਹੀਂ ਕੀਤੀ ਹੋਈ ਹੁਣ ਤੱਕ, ਜਿੰਨੀਆਂ ਵੀ ਲੱਗੀਆਂ ਨੇ ਸਾਰੀਆਂ ਪਬਲਿਕ ਹੀ ਹੈ। ਆਪਣਾ ਫ੍ਰੀ ਬੈਚ ਚੱਲ ਰਿਹਾ ਜੀ, ਫ੍ਰੀ ਤਿਆਰੀ ਕਰਾ ਰਹੇ ਹਾਂ ਆਪਾਂ। ਤੁਸੀਂ ਜਦੋਂ ਵੀਡੀਓ ਦੇ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜੀ ਉਹ ਦੇ ਦਿੰਨੀ ਆ ਲਿੰਕ, ਤੇ ਤੁਸੀਂ ਉੱਥੋਂ ਓਪਨ ਕਰਕੇ ਖੋਲ੍ਹ ਸਕਦੇ ਹੋ ਜੀ ਆਪਣਾ ਲਿੰਕ ਹੈ ਜੀ ਜਿਹੜਾ ਟੈਲੀਗ੍ਰਾਮ ਦਾ। ਠੀਕ ਹੈ ਜੀ, ਫਿਰ ਮਿਲਦੇ ਹਾਂ ਜੀ ਆਪਣੀ ਅਗਲੀ 7:30 ਵਾਲੀ ਕਲਾਸ ਦੇ ਵਿੱਚ ਮਾਸਟਰ ਕੈਡਰ ਦੇ ਨਾਲ। ਅੱਜ ਆਪਾਂ ਪ੍ਰੋਫੈਸਰ ਪਿਆਰਾ ਸਿੰਘ, ਗਿਆਨੀ ਗੁਰਦਿੱਤ ਸਿੰਘ ਦੇ ਜਿਹੜੇ ਪ੍ਰਸ਼ਨ ਉੱਤਰ ਹੈ ਜੀ ਉਹ ਹੱਲ ਕਰਨੇ ਹਨ। ਠੀਕ ਹੈ ਜੀ, ਕਲਾਸ ਨੂੰ ਇੱਥੇ ਹੀ ਕਰਦੇ ਹਾਂ ਜੀ ਬੰਦ। ਮਿਲਦੇ ਹਾਂ ਜੀ ਅਗਲੀ ਕਲਾਸ ਦੇ ਵਿੱਚ। ਤਦ ਤੱਕ ਦੇ ਲਈ ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।